ਡੇਂਗੂ ਤੋਂ ਬਚਣਾ ਤੇ ਸੁਣ ਲਓ ਆਹ ਖਬਰ। ਹਰ ਸ਼ੁੱਕਰਵਾਰ ਡੇਂਗੂ ਵਿਰੋਧੀ ਦਿਨ ਮਾਨਾਂਵਾਲ ਅਤੇ ਬੁੰਡਾਲਾ ਵਿੱਚ ਸਿਹਤ ਵਿਭਾਗ ਵੱਲੋਂ ਜਾਗਰੂਕਤਾ ਮੁਹਿੰਮ ਚਲਾਈ ਗਈ। ਪੰਜਾਬ ਸਰਕਾਰ ਦੇ ਸਿਹਤ ਮੰਤਰੀ ਦੇ ਹੁਕਮਾਂ ਅਨੁਸਾਰ ਅੱਜ ਮਿਤੀ 4/7/2025 ਦਿਨ ਸ਼ੁੱਕਰਵਾਰ ਨੂੰ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਜੀ ਦੇ ਦਿਸ਼ਾ ਨਿਰਦੇਸ਼ ਅਧੀਨ ਅਤੇ ਜ਼ਿਲ੍ਹਾ ਐਪੀਡਿਮੋਲੋਜਿਸਟ ਡਾਕਟਰ ਹਰਜੋਤ ਕੌਰ ਦੀ ਅਗਵਾਈ ਹੇਠ ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਵੱਲੋਂ ਸੀਐਚਸੀ ਮਾਨਾਂਵਾਲਾ ਅਤੇ ਸੀਐਚਸੀ ਬੁੰਡਾਲਾ ਦੇ ਅਧੀਨ ਇਲਾਕਿਆਂ ਵਿੱਚ ਡੇਂਗੂ, ਮਲੇਰੀਏ, ਚਿਕਨਗੁਨੀਆ ਤੋਂ ਬਚਾਅ ਲਈ ਵਿਸ਼ੇਸ਼ ਜਾਗਰੂਕਤਾ ਗਤੀਵਿਧੀਆਂ ਕੀਤੀਆਂ ਗਈਆਂ। ਇਸ ਮੁਹਿੰਮ ਤਹਿਤ ਐਸਐਮਓ ਮਾਨਾਂਵਾਲਾ ਡਾਕਟਰ ਮਨਜੀਤ ਸਿੰਘ ਰਟੌਲ ਦੀ ਟੀਮ, ਜਿਸ ਵਿੱਚ health supervisor Jagjit Singh, multipurpose health worker Satinderjit Singh, CHO Gurpreet Kaur, ANM Rajwant Kaur, Malkit Kaur, ASHA facilitator Rajwinder Kaur ਅਤੇ ਹੋਰ ਆਸ਼ਾ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਤੇ ਵੱਖ-ਵੱਖ ਟਾਇਰਾਂ ਵਾਲੀਆਂ ਦੁਕਾਨਾਂ, ਸਕੂਲਾਂ ਅਤੇ ਘਰਾਂ ਦਾ ਦੌਰਾ ਵੀ ਕੀਤਾ ਗਿਆ ਤੇ ਇੱਥੇ ਡੇਂਗੂ ਮਲੇਰੀਏ ਤੋਂ ਬਚਾਅ ਲਈ ਤੁਸੀਂ ਆਪ ਸੁਣੋ ਕੀ ਕੀ ਟਿਪਸ ਦੱਸੇ ਗਏ।
ਇਹ ਕਹਿ ਰਹੇ ਬਹੁਤ ਵਧੀਆ ਵਾ ਇਹਨਾਂ ਦੀ ਸਫਾਈ ਸੋਧ, ਵੀ ਇਹੋ ਪਾਣੀ ਅਸੀਂ ਆਪ ਪੀਂਦੇ ਹਾਂ, ਟੈਂਕੀਆਂ ਦੀ ਸਫਾਈ 3 ਮਹੀਨੇ ਪਿੱਛੋਂ ਕਰਾਉਂਦੇ ਹਾਂ, ਇਹੋ ਹੀ ਬੱਚਿਆਂ ਨੂੰ ਪਿਆਉਂਦੇ ਹਾਂ। ਤੇ ਸਾਰੇ ਪਾਸੇ ਚਾਰ ਚੁਫੇਰੇ ਸਫਾਈ ਲੱਭੀ ਆ। ਇਹ ਸਾਡੇ ਹੁਣ ਹੈਲਥ ਸੁਪਰਵਾਈਜ਼ਰ ਸਾਹਿਬ ਜਿਹੜੇ ਵੇਖ ਰਹੇ ਉੱਤੇ ਚੜ੍ਹ ਕੇ, ਵੇਖੋ ਪੌੜੀ ਇਹਨਾਂ ਸਾਨੂੰ ਆਪ ਚੇਚੀ ਲਿਆ ਕੇ ਦਿੱਤੀ ਆ, ਕੁਰਸੀ ਉੱਤੇ ਚੜ੍ਹ ਕੇ ਵੇਖੋ, ਇਹਨੇ ਟਾਲਾ ਨਹੀਂ ਕੀਤਾ ਵੀ ਨਹੀਂ, ਸਾਰੀਆਂ ਦੋਵੇਂ ਹੈਗੀਆਂ ਵਾ ਢੱਕਣੀਆਂ, ਢੱਕੇ ਆ ਟੈਂਕੀਆਂ ਦੇ, ਤੇ 3 ਕੁ ਮਹੀਨੇ ਪਿੱਛੋਂ ਦੇ 2-3 ਮਹੀਨੇ ਪਿੱਛੋਂ ਸਫਾਈ ਕਰਾਉਂਦੇ ਰਹਿੰਦੇ ਆ। ਮਾਨਾਂਵਾਲਾ ਆਪਣਾ ਕਿਹੜਾ ਸਕੂਲ ਸਾਡੇ?
ਬੰਡਾਲਾ ਸਕੂਲ ਜੀ, ਸ਼ਹੀਦ ਜਸਬੀਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੰਡਾਲਾ ਜੀ।
ਇਹ ਆਪਣੇ ਹਾਂ, ਤੇ ਬੜੀ ਖੁਸ਼ੀ ਹੋਈ ਆ, ਸਾਰੇ ਸਕੂਲ 'ਚ ਰੌਂਡ ਲਾਇਆ ਵਾ। ਜਿਹੜੇ ਫੁੱਲ ਬੂਟੇ ਇਹਨਾਂ ਦੇ, ਉਹਨਾਂ ਵਿੱਚ ਕਿਤੇ ਪਾਣੀ ਨਹੀਂ ਮਿਲਿਆ, ਕਿਤੇ ਚਿਕਨਾਹਟ ਨਹੀਂ ਗੀ। ਖੁਸ਼ਕ ਕਰਕੇ ਇਹਨਾਂ ਵਿੱਚ ਮਿੱਟੀ ਪਾਈ, ਉਹਨਾਂ ਦੀ ਗੁਡਾਈ ਕੀਤੀ ਆ। ਤੇ ਹੋਰ ਵੀ ਆਸੇ-ਪਾਸੇ ਵੇਖ ਲਿਆ, ਕਿਤੇ ਛੱਤ ਤੇ ਕੋਈ ਭਾਂਡਾ ਨਹੀਂ ਪਿਆ। ਭੈਣਾਂ ਵੱਲ ਮਾਰੋ, ਵੇਖੋ ਸਾਡੀਆਂ ਭੈਣਾਂ ਸਾਰੀਆਂ ਨਾਲ ਆਸ਼ਾ ਵਰਕਰ ਗਰਮੀ ਦੇ ਵਿੱਚ ਤੁਰੀਆਂ ਫਿਰਦੀਆਂ ਵਾ। ਵੇਖੋ, ਇੱਕ ਮਿੰਟ ਤੁਹਾਨੂੰ ਫੜਾਉਂਦੇ ਆ ਫੋਨ, ਤੁਸੀਂ ਮਾਰ ਦਿਓ ਮਾੜਾ ਜਿਹਾ। ਤੇ ਆ ਵੇਖੋ ਭੈਣਾਂ ਵੀ ਸਾਡੀਆਂ ਗਰਮੀ ਦੇ ਵਿੱਚ ਨਾਲ ਆ ਸਾਰੀਆਂ, ਸਾਰੇ ਸੈਂਟਰ ਦੀਆਂ ਮਾਨਾਂਵਾਲੇ ਦੀਆਂ ਆਈਆਂ ਵਾ। ਮਾੜਾ ਕਰਿਓ, ਇਹ ਬੰਡਾਲਾ ਸੈਂਟਰ ਆ।
ਬੰਡਾਲਾ ਸੈਂਟਰ ਦੀਆਂ ਹੀ ਸਾਰੀਆਂ 12 ਦੋ CHO।
ਮਾੜਾ ਭੈਣਾਂ ਕਰ ਦਿਓ ਮਾੜਾ ਤਾਂ ਭਾਈ ਸਾਨੂੰ ਫੜਾਇਓ, ਫੜਾ ਦਿਓ ਫੋਨ ਆ ਭੈਣਾ, ਹੌਲੀ ਵੀਡੀਓ ਬਣਾਉਂਦੇ, ਫੋਨ ਫੜਾਓ ਹਰ ਇੱਕ ਮਿੰਟ ਨਾਲ ਕਰ ਦਿਓ ਕੋਈ ਫੋਨ। ਆ ਵੇਖੋ ਸਾਰਾ ਆਪ ਫੋਨ ਆਪ ਟੈਂਕੀ ਚੈੱਕ ਕਰਾ ਰਿਹਾ ਇੰਚਾਰਜ ਸਾਹਿਬ, ਤੇ ਮਤਲਬ ਕਿੱਡੀ ਵਧੀਆ ਵਾ ਇਹਨਾਂ ਦੀ ਸੋਚ, ਬਹੁਤ ਵਧੀਆ ਜੀ ਇਹਨਾਂ ਦੀ। ਬੜੀ ਖੁਸ਼ੀ ਹੋਈ ਜਦੋਂ ਇਹਨਾਂ ਨੇ ਆਖਿਆ ਨਾ ਵੀ ਅਸੀਂ ਆਪ ਵੀ ਇਹੋ ਪਾਣੀ ਪੀਂਦੇ ਆ ਤੇ ਬੱਚਿਆਂ ਨੂੰ ਵੀ ਇਹੋ ਪਿਆਉਂਦੇ ਆ।